ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਖੜ੍ਹੇ ਟਰੱਕ ਦੇ ਵਿੱਚੋਂ ਪੁਲਿਸ ਨੂੰ ਕੁਝ ਐਸਾ ਮਿਲਦਾ ਹੈ ਕਿ ਤੁਸੀਂ ਵੀ ਜਾਣ ਕੇ ਹੈਰਾਨ ਹੋ ਜਾਓਗੇ। ਤੁਹਾਨੂੰ ਦੱਸ ਦਈਏ ਕਿ ਖਬਰ ਬਠਿੰਡਾ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਬਠਿੰਡਾ ਤੇ ਗੋਨਿਆਣਾ ਰੋਡ ਦੀ ਝੀਲ ਨੰਬਰ ਇੱਕ ਤੇ ਇੱਕ ਟਰੱਕ ਖੜਾ ਹੁੰਦਾ ਹੈ, ਜਿਸ ਦੇ ਵਿੱਚ ਕੋਈ ਸਮਾਨ ਲੋਡ ਨਹੀਂ ਕੀਤਾ ਹੁੰਦਾ। ਉਸ ਦੇ ਵਿੱਚੋਂ ਇੱਕ ਨੌਜਵਾਨ ਜਿਸ ਦਾ ਨਾਮ ਰਵੀ ਕੁਮਾਰ ਹੈ, ਉਸ ਦੀ ਲਾਸ਼ ਮਿਲਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਲਾਸ਼ ਰਵੀ ਕੁਮਾਰ ਦੀ ਹੈ, ਜਿਸ ਦੀ ਕਿ ਉਮਰ ਬੱਤੀ ਕੁ ਸਾਲ ਦੀ ਹੈ। ਉਹ ਨੌਜਵਾਨ ਜਿਹੜਾ ਨੋਇਡਾ ਤੋਂ ਬਠਿੰਡੇ ਸਮਾਨ ਲੈ ਕੇ ਆਇਆ ਸੀ, ਬਿਸਕੁਟ ਲੈ ਕੇ ਆਇਆ ਸੀ ਤੇ ਉਹ ਸਮਾਨ ਲੋਡ ਕਰਕੇ ਉਸ ਤੋਂ ਬਾਅਦ ਉਸ ਦਾ ਜਿਹੜਾ ਟਰੱਕ ਹੈ ਉਹ ਬਠਿੰਡਾ ਗੋਨਿਆਣਾ ਰੋਡ ਝੀਲ ਨੰਬਰ ਇੱਕ ਤੇ ਮਿਲਦਾ ਹੈ। ਉਸ ਦੇ ਵਿੱਚ ਉਸ ਨੌਜਵਾਨ ਦੀ ਲਾਸ਼ ਮਿਲਦੀ ਹੈ। ਤਾਂ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਇਸ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ, ਇਸ ਦਾ ਕਤਲ ਕੀਤਾ ਗਿਆ ਹੈ ਜਾਂ ਫਿਰ ਕੋਈ ਹੋਰ ਕਾਰਨ ਨੇ। ਬ- ਪੁਲਿਸ ਦੀਆਂ ਜਿਹੜੀਆਂ ਟੀਮਾਂ ਨੇ ਉਹ ਵੀ ਪਹੁੰਚ ਗਈਆਂ ਨੇ, ਫੋਰੈਂਸਿਕ ਟੀਮ ਹੈ ਜਿਹੜੀ ਉਹ ਵੀ ਪਹੁੰਚ ਗਈ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਸਥਿਤੀ ਦਾ ਜਾਇਜ਼ਾ ਵੀ ਲਿਆ ਗਿਆ। ਇਸ ਮੌਕੇ ਨੌਜਵਾਨ ਰਵੀ ਕੁਮਾਰ ਜੋ ਕਿ ਉਹਨਾਂ ਦਾ ਰਹਿਣ ਵਾਲਾ ਸੀਗਾ, ਉਸਦੇ ਪਿਤਾ ਵੀ ਪਹੁੰਚਦੇ ਨੇ ਤੇ ਪਿਤਾ ਵੱਲੋਂ ਦੱਸਿਆ ਜਾਂਦਾ ਹੈ ਕਿ ਮੌਤ ਤੋਂ ਕੁਝ ਸਮਾਂ ਪਹਿਲਾਂ ਹੀ ਉਸਦੀ ਗੱਲਬਾਤ ਆਪਣੇ ਪੁੱਤ ਦੇ ਨਾਲ ਹੋਈ ਸੀ ਅਤੇ ਅਕਸਰ ਹੀ ਉਸਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ। ਨੌਜਵਾਨ ਕਦੇ-ਕਦੇ ਉਹਨਾਂ ਦਾ ਕਹਿਣਾ ਹੈ ਕਿ ਕੁਝ ਨਸ਼ੇ ਪੱਤੇ ਦਾ ਸੇਵਨ ਵੀ ਕਰ ਲੈਂਦਾ ਸੀ, ਪਰ ਮੌਤ ਕਿਵੇਂ ਹੋਈ ਆ ਇਸ ਬਾਰੇ ਉਹ ਵੀ ਹੈਰਾਨ ਨੇ। ਉਹ ਵੀ ਇਸ ਮਾਮਲੇ ਨੂੰ ਲੈ ਕੇ ਆਪਣੀ ਦੁੱਖ ਜ਼ਾਹਰ ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਤੋਂ ਹੈਰਾਨੀਜਨਕ ਮਾਮਲਾ ਜਿਹੜਾ ਸਾਹਮਣੇ ਆਇਆ ਕਿ ਇੱਕ ਨੌਜਵਾਨ ਜਿਸ ਦਾ ਨਾਮ ਰਵੀ ਹੈ, ਉਸ ਦੀ ਲਾਸ਼ ਬਠਿੰਡਾ ਤੋਂ ਗੋਨਿਆਣਾ ਰੋਡ ਤੇ ਝੀਲ ਨੰਬਰ ਇੱਕ ਦੇ ਕੋਲ ਮਿਲਦੀ ਹੈ। ਟਰੱਕ ਦੇ ਵਿੱਚ ਉਸ ਦੀ ਜਿਹੜੀ ਮ੍ਰਿਤਕ ਦੇਹ ਮਿਲਦੀ ਹੈ। ਟਰੱਕ ਨੌਜਵਾਨ ਚਲਾਉਂਦਾ ਸੀ ਅਤੇ ਜਿਹੜਾ ਸਮਾਨ ਆ ਉਹ ਨੋਇਡਾ ਤੋਂ ਬਠਿੰਡੇ ਲੈ ਕੇ ਆਇਆ ਸੀ। ਬਿਸਕੁਟ ਜਿਹੜੇ ਸੀਗੇ ਉਸ ਦੇ ਵਿੱਚ ਟਰੱਕ ਦੇ ਹੁੰਦੇ ਨੇ। ਸਮਾਨ ਲੋਡ ਕਰਕੇ ਉਸ ਤੋਂ ਬਾਅਦ ਜਿਹੜਾ ਉਹਦਾ ਖਾਲੀ ਟਰੱਕ ਹੈ ਉਹ ਬਠਿੰਡਾ ਤੋਂ ਗੋਨਿਆਣਾ ਰੋਡ ਹੈ ਜਿਹੜਾ, ਉਸ ਦੇ ਝੀਲ ਨੰਬਰ ਇੱਕ ਤੇ ਉਸ ਦਾ ਟਰੱਕ ਖੜਾ ਹੁੰਦਾ ਹੈ ਤੇ ਉਸ ਦੇ ਵਿੱਚੋਂ ਨੌਜਵਾਨ ਦੀ ਲਾਸ਼ ਮਿਲਦੀ ਹੈ। ਹੁਣ ਵੱਡੇ ਸਵਾਲ ਨੇ ਕਿ ਉਸ ਨੌਜਵਾਨ ਦੀ ਮੌਤ ਆ ਜਿਹੜੀ ਕੁਦਰਤੀ ਕਿਸੇ ਕਾਰਨ ਕਰਕੇ ਹੋਈ ਹੈ ਜਾਂ ਫਿਰ ਕਿਸੇ ਵੱਲੋਂ ਉਸ ਦਾ ਕਤਲ ਕੀਤਾ ਗਿਆ ਹੈ। ਇਹ ਵੱਡੇ ਸਵਾਲ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਵੱਲੋਂ ਇਸ ਦੇ ਖੁਲਾਸੇ ਕੀਤੇ ਜਾ ਸਕਦੇ ਨੇ। ਜੇ ਫਿਲਹਾਲ ਦੀ ਗੱਲ ਕਰੀਏ ਤਾਂ ਉਸ ਨੌਜਵਾਨ ਦੀ ਜਿਹੜੀ ਮ੍ਰਿਤਕ ਦੇਹ ਆ ਉਸ ਨੂੰ ਪੁਲਿਸ ਵੱਲੋਂ ਪੋਸਟਮਾਰਟਮ ਦੇ ਲਈ ਸਰਕਾਰੀ ਹਸਪਤਾਲ ਬਠਿੰਡਾ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਆਰੰਭ ਕਰ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੂੰ ਕੁਝ ਸਮਾਂ ਪਹਿਲਾਂ ਇਸ ਦੀ ਸੂਚਨਾ ਮਿਲਦੀ ਹੈ, ਪੁਲਿਸ ਉੱਥੇ ਪਹੁੰਚ ਜਾਂਦੀ ਹੈ ਤੇ ਪੁਲਿਸ ਉੱਥੇ ਜਾ ਕੇ ਜਿਹੜਾ ਨੌਜਵਾਨ ਹੈ ਉਸ ਦੀ ਦੇਹ ਨੂੰ ਰਿਕਵਰ ਕਰਕੇ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਜਾਂਦਾ, ਜਿੱਥੇ ਉਸ ਦਾ ਪੋਸਟਮਾਰਟਮ ਕੀਤਾ ਜਾਵੇਗਾ। ਪਰਿਵਾਰਕ ਮੈਂਬਰ ਵੀ ਪਹੁੰਚ ਗਏ ਨੇ ਤੇ ਪਰਿਵਾਰਕ ਮੈਂਬਰਾਂ ਨੇ ਇਸ ਗੱਲ ਦਾ ਦੁੱਖ ਜ਼ਾਹਰ ਕੀਤਾ ਹੈ ਕਿ ਉਹਨਾਂ ਦੇ ਨੌਜਵਾਨ ਮੁੰਡੇ ਦੀ ਜਿਹੜੀ ਮੌਤ ਹੋ ਗਈ ਹੈ। ਪਰਿਵਾਰ ਦਾ ਇਹ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਹੀ ਉਸ ਦੀ ਜਿਹੜੀ ਰਵੀ ਕੁਮਾਰ ਹੈ, ਉਸ ਦੀ ਜਿਹੜੀ ਆਪਣੇ ਪਿਤਾ ਦੇ ਨਾਲ ਗੱਲ ਵੀ ਹੋਈ ਸੀ। ਇਹ ਜਾਣਕਾਰੀ ਉਸ ਦੇ ਪਿਤਾ ਵੱਲੋਂ ਹੀ ਦਿੱਤੀ ਗਈ ਹੈ ਅਤੇ ਅਕਸਰ ਉਹਨਾਂ ਦਾ ਕਹਿਣਾ ਹੈ ਕਿ ਗੱਲਬਾਤ ਹੁੰਦੀ ਰਹਿੰਦੀ ਸੀ। ਨੌਜਵਾਨ ਜਿਸ ਦੀ ਮੌਤ ਹੋਈ ਹੈ, ਫਿਲਹਾਲ ਹਜੇ ਕੁਆਰਾ ਸੀ ਅਤੇ ਹੁਣ ਪੁਲਿਸ ਹੈ ਜਿਹੜੀ ਆਪਣੇ ਵੱਖ-ਵੱਖ ਐਂਗਲਸ ਤੋਂ ਇਸ ਮਾਮਲੇ ਦੀ ਜਾਂਚ ਕਰੇਗੀ ਕਿ ਅਕਸਰ ਇਸ ਨੌਜਵਾਨ ਦੀ ਆਖਰ ਇਸ ਨੌਜਵਾਨ ਦੀ ਮੌਤ ਹੈ ਜਿਹੜੀ ਉਹ ਫਿਰ ਕੁਦਰਤੀ ਮੌਤ ਹੈ ਜਾਂ ਫਿਰ ਕਤਲ ਹੈ।
अंकल, क्या नाम है आपका, कहाँ के रहने वाले हो?
मेरा नाम जसविंदर लाल, ऊना, हिमाचल प्रदेश के रहने वाले हैं।
क्या बात हुई?
बात तो अब कुछ भी नहीं हुई, बात तो यही हमें जी कल हमने बात करी थी, उसके बाद हमारी बात नहीं हुई।
किससे बात करी?
हम अपने लड़के से, रवि कुमार।
क्या नाम है लड़के? कितनी उम्र है?
बत्तीस साल है।
शादीशुदा है या
नहीं।
कितने बच्चे हैं आपके?
एक ही है।
क्या क्या बात हुई थी रात को जो लास्ट बार?
लास्ट बारी जो बात हुई ना, वो बात ये हुई है भी मैं कहन- मैंने फ़ोन किया इन्होंने ਮੁੰਡੇ ਨੂੰ, ਤਾਂ ਕਹਿੰਦਾ ਪਾਪਾ ਮੈਂ ਰੋਟੀ ਲੱਗਾ ਖਾਣ, ਰੋਟੀ ਖਾ ਕੇ ਕਰਦਾ ਹੁਣੀ ਫੋਨ।
हम्म। अच्छा, बताया होगा गाड़ी कहाँ जानी है, कहाँ माल उतारा है?
नहीं, ये तो मुझे इतना ही पता कि अ, नोएडा से गाड़ी आई है और बठिंडा माल उतरा है।
हम्म। रोज की तरह आपको बता बात होती रहती थी अब?
कई बार दिहाड़ी की, तीन चार छः पाँच छः बार।
आपको कब पता लगा अभी ऐसे ऐसे करके ये डेथ?
वो तो हमें यहाँ लगा पता है।
कितने बजे?
सात बजे।
सात बजे। कहाँ से कहाँ ल- लड़का कहाँ के रहने वाला?
ऊना, हिमाचल।
ऊना का रहने वाला। अकेला अकेला लड़का?
अकेला।
अब हाँ, देखिए बॉडी आपने?
हाँ, देखिए।
क्या कह रहे हैं फिर?
अब क्या, अब हमने पहली बार ऐसा केस देखा जनाब, अब हम कैसे कह दें क्या लगता है, कभी देखा हो तो बंदा कहता है।
लगता क्या आपको? अच्छा, नशा वगैरह करता था लड़का?
नशा हल्का फुल्का जो थोड़ा बहुत करते जाए, ਮਾੜਾ ਮੋਟਾ शाम को पैग पी लिया एक आध बस।
किस कौन सी कंपनी में काम करता था?
ये है, भोलेनाथ ट्रांसपोर्ट।
कि किस चीज़ की कंपनी है?
गाड़ी है इनकी बस।
अच्छा, गाड़ी है। ये माल लोड होता था?
हाँ जी।
और जाता। ये माल क्या लेकर आए थे?
ये बिस्कुट लेके आए थे इधर।
ठीक है।
ਸਰ, ਮੇਰਾ ਨਾਮ ਸੁਨੀਲ ਸਿੰਘ ਆ ਜੀ। ਥੋੜ੍ਹੀ ਦੇਰ ਪਹਿਲਾਂ ਸਾਨੂੰ ਇਨਫੋਰਮੇਸ਼ਨ ਐਮਰਜੈਂਸੀ ਤੇ ਮਿਲੀ ਸੀ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ ਕਿ ਬਠਿੰਡਾ ਗੋਨਿਆਣਾ ਰੋਡ ਝੀਲ ਨੰਬਰ ਦੋ ਦੇ ਸਾਹਮਣੇ ਇੱਕ ਖੜਾ ਟਰੱਕ ਆ ਤੇ ਉਹਦੇ ਵਿੱਚ ਇੱਕ ਡੈੱਡ ਬੋਡੀ ਪਈ ਆ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਇਹਦੀ ਆ ਖਿੜਕੀ ਖੋਲ੍ਹ ਕੇ ਦੇਖੀ, ਇਹਦੀ ਡੈੱਡ ਬੋਡੀ ਮੂੰਹ ਤੇ ਮੂੰਹ ਗੋਡੇ ਭਾਰ ਪਈ ਸੀਗੀ। ਥਾਣਾ ਥਰਮਲ ਪੁਲਿਸ ਵੀ ਮੌਕੇ ਤੇ ਆ ਗਈ ਹੈ ਤੇ ਡੀਐਸਪੀ ਸੀ ਡੀਐਸਪੀ ਸਿਟੀ ਟੂ ਵੀ ਮੌਕੇ ਤੇ ਆ ਗਿਆ, ਜਿਹੜੀ ਆਪਣੀ ਬਣਦੀ ਕਾਰਵਾਈ ਕਰ ਰਹੀ ਹੈ ਜੀ।
ਕਿੱਥੇ ਜਾਣਾ ਸੀ ਟਰੱਕ, ਕਦੋਂ ਦੀ ਬੋਡੀ ਹੈ, ਕੋਈ ਨਿਸ਼ਾਨ ਵਗੈਰਾ ਦੇਖਿਆ?
ਇਹ ਸਰ ਨੋਇਡਾ ਤੋਂ ਬਠਿੰਡੇ ਆਏ ਸੀ, ਇਹਨੇ ਬਿਸਕੁਟ ਲਾਏ ਸੀ ਜੀ। ਬੋਡੀ ਤੇ ਕੋਈ ਨਿਸ਼ਾਨ ਨਹੀਂ ਜੀ। ਹਜੇ ਫੋਰੈਂਸਿਕ ਟੀਮ ਆ ਰਹੀ ਆ ਜੀ। ਨਾਮ ਮੁੰਡੇ ਦਾ ਹੈਗਾ ਜੀ ਜਸਵਿੰਦਰ ਲਾਲ।
ਮੁੰਡੇ ਦਾ ਨਾਮ ਤਾਂ
ਮੁੰਡੇ ਦਾ ਨਾਮ ਰਵੀ ਕੁਮਾਰ ਆ ਜੀ, ਉਮਰ ਹੈਗੀ ਹੈ ਬੱਤੀ ਕੁ ਸਾਲ ਦੀ। ਇਹਦੇ ਪਰਿਵਾਰਕ ਮੈਂਬਰ ਆ ਕੇ ਅ, ਬਾਕੀ ਫੋਰੈਂਸਿਕ ਟੀਮ ਮੌਕੇ ਤੇ ਆਊਗੀ, ਉਹਨਾਂ ਦੀ ਮੌਜੂਦਗੀ ਵਿੱਚ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਲੈ ਕੇ ਜਾ ਰਹੇ ਆ।
ਕਿੰਨੇ ਦਿਨ ਦੀ ਪੁਰਾਣੀ ਬੋਡੀ ਲੱਗ ਰਹੀ ਹੈ?
ਸਾਰੇ ਲੋਕਾਂ ਦੇ ਦੱਸਣ ਮੁਤਾਬਕ ਇਹ ਟਰੱਕ ਸਵੇਰ ਦਾ ਖੜਾ ਜੀ। ਡੈੱਡ ਬੋਡੀ ਕਾਫੀ ਕ- ਗਰਮੀ ਵੀ ਕਾਫੀ, ਉਹਦੇ ਕਰਕੇ ਡੈੱਡ ਬੋਡੀ ਡੀਕੰਪੋਜ਼ ਹੋ ਗਈ, ਖਰਾਬ ਵੀ ਹੋ ਗਈ।
ਕੱਲਾ ਹੀ ਸੀਗਾ ਕੋਈ ਤ- ਪ- ਅਹ
ਕੱਲਾ ਹੀ ਸੀ ਸਰ ਅੰਦਰ ਕੈਬਨ 'ਚ।
ਹੁਣ ਕਿੱਥੇ ਲੈ ਕੇ ਜਾਓਗੇ ਬੋਡੀ?
ਹੁਣ ਫੋਰੈਂਸਿਕ ਟੀਮ ਆਪਣੀ ਕਰੂਗੀ ਜਿਹੜੀ ਵੀ ਕਾਰਵਾਈ ਆ, ਉਸ ਤੋਂ ਬਾਅਦ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਲੈ ਕੇ ਜਾ ਰਹੇ ਆ।
ਸਰ, ਕੀ ਨਾਮ ਹੈ ਜੀ ਤੇ ਕਿਹੜਾ ਏਰੀਆ ਹੈ ਤੇ ਕੀ ਗੱਲਬਾਤ ਹੋਈ?
ਇਹ ਨਾ ਰਵੀ ਕੁਮਾਰ ਟਰੱਕ ਡਰਾਈਵਰ ਆ, ਉਸ ਦੀ ਡੈੱਡ ਬੋਡੀ ਮਿਲੀ ਆ ਝੀਲ ਨੰਬਰ ਦੋ ਕੋਲੋਂ ਟਰੱਕ ਦੇ ਵਿੱਚ।
ਹੂੰ
ਉਹ ਮੌਤ ਦੇ ਕਾਰਨਾਂ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ, ਫੋਰੈਂਸਿਕ ਟੀਮ ਵੀ ਬੁਲਾਈ ਆ, ਬਾਕੀ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਰਹੇ ਹਾਂ। ਜੋ ਵੀ ਆਹ ਪਾਏ ਜਾਣਗੇ ਹਾਲਾਤ, ਉਹਦੇ ਮੁਤਾਬਕ ਕਾਰਵਾਈ ਕੀਤੀ।
ਕਿੰਨੀ ਉਮਰ ਹੈ ਇਸ ਵਿਅਕਤੀ ਦੀ?
ਇਹਦੀ ਕਰੀਬ ਬੱਤੀ ਕੁ ਸਾਲ ਦੀ ਉਮਰ ਆ, ਅਨਮੈਰਿਡ ਬੰਦਾ।
ਇਹ ਟਰੱਕ ਕਿੱਥੇ ਜਾਣਾ ਸੀ ਤੇ ਕਿੱਥੋਂ ਆਇਆ ਸੀ?
ਇਹ ਪਾਣੀਪਤ ਤੋਂ ਬਠਿੰਡੇ ਆਏ ਸੀ।
ਕੀ ਹੈ ਟਰੱਕ 'ਚ ਕੀ ਸੀਗਾ ਜੀ?
ਟਰੱਕ ਹੁਣ ਖਾਲੀ ਆ, ਸ਼ਾਇਦ ਬਿਸਕੁਟ ਲਾਉਣ ਆਇਆ ਸੀ।
ਕਿਹੜੀ ਕਿਹੜੀ ਟੀਮਾਂ ਬੁਲਾਈ ਗਈਆਂ ਇਸ- ਇਸ ਤੇ?
ਇੱਥੇ ਸਾਰੇ ਸੀਨੀਅਰ ਅਫਸਰ ਵੀ ਆਏ ਨੇ ਤੇ ਸਾਡੇ ਫੋਰੈਂਸਿਕ ਟੀਮ ਵੀ ਆਈ ਆ, ਸਾਰੇ ਥਾਣੇ ਦੀ ਲੋਕਲ ਇਨਵੈਸਟੀਗੇਸ਼ਨ ਟੀਮ।
ਪਰਿਵਾਰ ਆ ਗਿਆ ਜੀ ਇਹਨਾਂ ਦਾ?
ਹਾਂਜੀ ਹਾਂਜੀ, ਉਹਦਾ ਫਾਦਰ ਸਾਹਿਬ ਮੌਕੇ ਤੇ ਹਾਜ਼ਰ।
Thank.